ਲੋ ਜੀ ਸੱਜਣੋ, ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਵੀ ਮਿੱਤਰੋ, ਅੱਜ ਆਪਣੇ ਕੋਲ ਬਾਈ ਪਹੁੰਚਿਆ ਸਰਹੰਦ ਤੋਂ ਭੱਟੀ ਬਾਈ। ਆਪਾਂ ਕਰ ਰਹੇ ਹਾਂ ਜੀ ਅੱਜ ਆਪਣੇ holland ਦੀ ਸਰਵਿਸ, ਤੇਲ ਤੂਲ ਚੇਂਜ ਕਰਾ ਰਹੇ ਹਾਂ ਬਾਈ ਤੋਂ। ਬਾਈ ਉਹੀ ਕੰਪਨੀ ਬ੍ਰਾਂਡਡ ਜੋ ਵੀ ਚੀਜ਼ਾਂ ਨੇ ਹਨਾ, ਉਹੀ ਤੇਲ ਬਾਈ ਓਰੀਜਨਲ ਲੈ ਕੇ ਪਾਉਂਦਾ, ਜਾਣੀ ਕਿ ਉਹ ਦੇਖੋ ਹੇਠ ਪਈ ਆ ਬਾਲਟੀ, ਇੱਧਰ ਆਪਣਾ ਤੇਲ ਕੱਢਤਾ ਬਾਈ ਨੇ।
ਨਹੀਂ, ਆਪਾਂ ਗਲਾਸੀ
ਤੇ ਸੀ ਐਨ ਐਚ ਦਾ ਬਾਈ ਓਰੀਜਨਲ ਫਿਲਟਰ, ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਦੇਖੋ ਸਾਰੇ ਫਿਲਟਰ ਸੀ ਐਨ ਐਚ ਦੇ ਹੀ ਨੇ, ਕਿਉਂਕਿ ਇਹਦੇ ਜ਼ਿਆਦਾਤਰ ਸਮਾਨ ਸੀ ਐਚ ਐਨ ਦਾ ਹੀ ਹੁੰਦਾ ਨਾ। ਤੇ ਬਾਈ ਜੀ ਇਹ ਪਿਆ ਦੇਖੋ ਇੰਜਨ ਆਇਲ ਨਿਊ holland ਤੇ ਐਗਰੀਕਲਚਰ। ਤੇ ਬਾਈ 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 ਸਰਹੰਦ ਬਾਈ ਦੀ ਵਰਕਸ਼ਾਪ ਆ, ਤੇ ਬਾਈ ਜ਼ਿਆਦਾਤਰ holland ਦਾ ਸਪੈਸ਼ਲਿਸਟ ਆ ਬਾਈ, holland ਦੇ ਹੀ ਕੰਮ ਜ਼ਿਆਦਾ ਕਰਦੇ ਨੇ ਬਾਈ ਉਹਨੀ। ਤੇ ਲੋ ਜੀ,
ਹਾਂ, ਫਸਟ ਫੁੱਟ ਮੰਗਦੇ ਐ ਬੰਦੇ ਨੂੰ ਮੰਨ ਲੱਗਦਾ ਥੋੜੀ ਤਾਰ ਲੈ ਕੇ।
ਰੱਸੇ ਬੰਦਾ ਟਾਈ ਲੋਕ ਪਾ ਦੂੰਗਾ ਵੀਰ।
ਹਾਂ, ਟਾਈ।
ਹਾਂ ਇਹ ਪਿੱਛੇ ਫਸਦਾ ਤਾ ਹਨਾ।
ਢਾਈ ਪੈ ਜਾਣਾ।
ਲੋ ਜੀ, ਇਹ ਵੀਰ ਸਰਹੰਦੋਂ ਪਹੁੰਚੇ ਨੇ ਆਪਣੇ ਕੋਲ, ਇਹ ਵੀਰ ਸਪੈਸ਼ਲਿਸਟ ਨੇ holland ਦੇ। ਤੇ ਸਾਡੇ ਇੱਕ ਬਾਈ ਪਹਿਲਾਂ ਰਿਸ਼ਤੇਦਾਰ ਨੇ ਵੀ holland ਦਾ ਕੰਮ ਕਰਾਇਆ, ਬਾਈ ਤੋਂ ਹੀ ਕਰਾਇਆ, ਵਧੀਆ ਜ਼ੋਰ ਜ਼ੋਰ ਮਾਰਦਾ ਉਹ ਵੀ ਟਰੈਕਟਰ। ਤੇ ਬਾਈ ਆਹ ਕਿਆ ਚੀਜ਼ ਆ ਯਾਰ ਜਿਹੜੀ ਆਹ ਲੱਗੀ ਵੀ ਪੰਪ ਤੇ?
ਇਹ ਵੀ ਇੱਕ ਤਰ੍ਹਾਂ ਦਾ ਹੀਟਰ ਆ ਇਹ।
ਅੱਛਾ ਜੀ,
ਇਹ ਆਪਣੇ ਜੰਮੂ ਕਸ਼ਮੀਰ ਉੱਧਰ ਹੁੰਦਾ ਹੈ।
ਜਿੱਥੇ ਯਾਨੀ ਕਿ ਬਰਫ਼ ਜ਼ਿਆਦਾ ਠੰਡ ਪੈਂਦੀ ਹੈ।
ਹਾਂ, ਬਰਫ਼ ਜ਼ਿਆਦਾ ਪੈਂਦੀ ਆ।
ਅੱਛਾ ਜੀ,
ਹੂੰ।
ਇਹ ਵਾਟਰ ਬਾਡੀ ਨਾਲ ਅਟੈਚ ਹੋ ਕੇ ਕੰਮ ਕਰਦਾ ਹੈ।
ਅੱਛਾ ਜੀ, ਠੀਕ ਆ, ਵੀ ਉੱਥੋਂ ਗਰਮ ਯਾਨੀ ਕਿ।
ਹਾਂ, ਉਹਦੇ ਨਾਲ ਗਰਮ ਪਾਣੀ ਨਾਲ ਅਟੈਚ ਹੋ ਜਾਂਦਾ ਇਹ। ਇਹ ਖੁੱਲ੍ਹਦਾ ਹੈ ਆਹ ਚੀਜ਼।
ਠੀਕ ਹੈ ਜੀ, ਠੀਕ, ਓ ਓਕੇ ਓਕੇ ਵੀਰ ਇਹ।
ਇਹ ਐਡਵਾਂਸ ਰੱਖਦਾ ਵੀਰ।
ਅਦਰਵਾਈਜ਼ ਹੁਣ ਨਹੀਂ ਆਉਂਦਾ, ਨਵੇਂ ਮਾਡਲ 'ਚ ਬਿਲਕੁਲ ਖਤਮ।
ਅੱਛਾ ਜੀ,
ਨਾ, ਨਵਿਆਂ ਦੇ ਹੈ ਨਹੀਂ ਜੀ।
ਅੱਛਾ ਵੀਰ, ਜਿਵੇਂ ਹੁਣ ਤੁਸੀਂ ਕਹਿ ਰਹੇ ਤੇ ਆਪਾਂ ਇਹਦੀ ਪਾਵਰ ਵੱਧ ਜਾਂਦੀ ਆ ਹਨਾ, ਵੀ ਆਪਾਂ ਪਾਵਰ ਵਧਾਉਣੀ ਹੋਵੇ ਫਿਰ ਪੰਪ 'ਤੇ ਹੀ ਕੰਮ ਕਰਨਾ ਪੈਂਦਾ ਜਿਵੇਂ?
ਸਟਾਰਟਿੰਗ 'ਚ ਪ੍ਰੋਬਲਮ ਨਹੀਂ ਕੋਈ ਆਉਂਦੀ।
ਪੰਪ ਵੀ ਉਹਦਾ ਚੇਂਜ ਕਰਨਾ ਪੈਂਦਾ ਹੈ, ਕੇਮ ਚੇਂਜ ਕਰਨੀ ਪੈਂਦੀ ਹੈ ਵਿੱਚ ਇਹਦੇ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਆ, ਠੀਕ ਆ, ਠੀਕ, ਓਕੇ ਓਕੇ ਜੀ, ਓਕੇ,
ਇਹ ਚੀਜ਼ਾਂ ਨਾਲ ਪਾਵਰ ਵੱਧਦੀ ਹੈ।
ਉੱਪਰ ਰੱਖੇ ਪੂਰੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਪਾਂ ਇੰਡਕਸ਼ਨਾਂ ਦਾ ਤੇਲ ਵੀ ਸਾਰਾ ਚੇਂਜ ਕਰਤਾ ਤੇ ਆ ਕੱਢਿਆ ਤੇਲ ਦੇਖੋ, ਨਾਲੇ ਦੋ ਤਿੰਨ ਸਾਲ ਬਾਅਦ ਬਾਈ ਬਦਲਿਆ, ਪੈਨ ਬਿਲਕੁਲ ਉਹੋ ਜਿਹੀ ਤੇਲ ਨਿਕਲਿਆ।
ਉਹੀ ਆ, ਉਹੀ ਆ, ਉਹੀ ਆ ਫਿਰ।
ਦੇਖੋ ਇੰਡਕਸ਼ਨ ਦਾ ਤੇਲ ਵੀ ਬਾਈ ਆਪਾਂ ਨੇ ਚੇਂਜ ਕਰਤਾ। ਤੇ ਇਹਦੇ ਵਿੱਚ ਵੀ ਦੇਖਦੇ ਆਪਾਂ ਉਹਨਾਂ ਹੋਰ। ਲੋ ਜੀ ਸੱਜਣੋ, ਇਹ ਆਪਣਾ ਹੈਗਾ ਇਹਦਾ ਇੰਡਕਸ਼ਨ ਵਾਲਾ ਤੇਲ ਉੱਪਰਲਾ, ਇਹ ਵੀ ਓਰੀਜਨਲ ਨਿਊ holland ਦਾ, ਤੇ ਇਹ ਵੀ ਬਾਈ ਨਿਊ holland ਦਾ ਹੀ ਇੰਜਨ ਆਇਲ।
ਆ ਦੇਖ ਕਿੰਨਾ
ਤੇ ਬਾਈ ਨੇ ਤਿੰਨ ਤਿੰਨ ਲੀਟਰ ਪਾਤਾ, ਯਾਨੀ ਕਿ ਤਿੰਨ ਲੀਟਰ ਉੱਧਰ ਇੰਡਕਸ਼ਨ 'ਚ, ਤਿੰਨ ਉਹ 'ਚ।
ਆਹ ਦੇਖ ਲੈ, ਇੰਨਾ ਗਾੜਾ ਹੈ।
ਬਾਈ ਕਹਿੰਦਾ ਵੀ ਨਹੀਂ ਤਾਂ ਕੰਪਨੀ ਤਾਂ ਵੀ ਚਾਰ ਪਾਉਂਦੀ, ਵੀ ਚਾਰ ਨਾਲ ਥੋੜ੍ਹੀ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਆਪਾਂ ਤਿੰਨ ਪਾਉਂਦੇ ਹਾਂ, ਵੀ ਕੋਈ ਪ੍ਰੋਬਲਮ ਨਹੀਂ ਆਈ ਆਪਾਂ ਨੂੰ ਤਿੰਨ ਲੀਟਰ 'ਚ ਵੀ, ਇਸ ਕਰਕੇ ਆਪਾਂ ਤਿੰਨ ਹੀ ਲਾਉਂਦੇ ਹਾਂ।
ਆਹ ਦੇਖ ਲੈ, ਇੰਨਾ ਗਾੜਾ ਹੈ,
ਆਹ ਦੇਖ ਲਓ ਜੀ, ਇਹ ਸੱਜਣੋ, ਇਹ ਆਪਣਾ ਤੇਲ ਜਿਹੜਾ ਪੁਰਾਣਾ ਨਿਕਲਿਆ ਹੋਇਆ ਸੀ ਇਹਦੇ ਵਿੱਚੋਂ ਇੰਡਕਸ਼ਨਾਂ 'ਚੋਂ ਉਹ ਆ ਇਹ
ਇੰਨਾ ਗਾੜਾ ਹੈ।
ਦੇਖ ਲਓ। ਇਹ ਬਾਈ ਕਹਿੰਦਾ ਵੀ ਇੱਕ ਹਜ਼ਾਰ ਘੰਟੇ ਬਾਅਦ ਵੀ ਦੁਬਾਰਾ ਇੰਡਕਸ਼ਨਾਂ ਦਾ ਤੇਲ ਚੇਂਜ ਹੋਊਗਾ ਬੰਟੀ, ਇੱਕ ਹਜ਼ਾਰ ਘੰਟੇ ਬਾਅਦ।
ਹੂੰ।
ਤੇ ਬਾਕੀ ਲੋ ਸੱਜਣੋ, ਇਹ ਨਿਕਲਿਆ ਜਿਹੜਾ ਆਪਣਾ ਪਹਿਲਾ ਤੇਲ ਨਿਕਲਿਆ ਇੰਡਕਸ਼ਨਾਂ ਦੇ ਵਿੱਚੋਂ। ਤਕਰੀਬਨ ਤਕਰੀਬਨ ਤੇਲ ਦੋਨਾਂ 'ਚੋਂ ਸਹੀ ਹੋ ਨਿਕਲਿਆ ਬੰਟੀ, ਉਨਾ ਹੀ ਨਿਕਲਿਆ ਹਨਾ, ਘੱਟ ਤਾਂ ਨਹੀਂ ਨਿਕਲਿਆ। ਤਾਂ ਕਰਕੇ ਆਪਾਂ ਨੂੰ ਲੱਗਿਆ ਵਾ ਵੀ ਚੱਲ ਹੁਣ ਕਰਾ ਦਈਏ ਚੇਂਜ ਕਿ ਨਹੀਂ, ਕਾਫੀ ਟਾਈਮ ਹੋ ਗਿਆ ਤਾਂ। ਤਾਂ ਕਰਕੇ ਬਾਈ ਕਹਿੰਦਾ ਵੀ ਇੱਕ ਹਜ਼ਾਰ ਘੰਟੇ ਬਾਅਦ ਤਾਂ ਬਾਈ ਪੱਕਾ ਕਰਵਾ ਦਿਆ ਕਰੋ ਤੇਲ ਚੇਂਜ ਇਹਦਾ, ਕਿਉਂਕਿ ਇਹਦੇ ਨਾਲ ਆਪਣੀ ਸੇਫਟੀ ਰਹਿੰਦੀ ਹੈ ਬਾਈ। ਇਸ ਕਰਕੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਬਾਈ, ਫਿਰ ਇਹ ਤਾਂ ਕਰਾਉਣਾ ਹੀ ਪੈਣਾ ਹੈ ਨਾ, ਥੋੜ੍ਹੀ ਸੰਦ ਦੀ ਸੰਭਾਲ ਵੀ ਹੈ ਬਾਈ, ਤਾਂ ਹੀ ਆ ਹੈ ਨਾ, ਜੇ ਆਪਾਂ ਥੋੜ੍ਹੀ ਸੰਭਾਲ ਰੱਖਾਂਗੇ। ਇਹ ਬਾਈ ਸਿੰਥੈਟਿਕ ਤੇਲ ਆ ਆਪਣਾ ਨਿਊ holland ਦਾ ਜਿਹੜਾ ਆਪਾਂ ਪਾਉਂਦੇ ਆ ਉਹਦੇ ਵਿੱਚ ਆਪਣਾ ਇੰਜਣ ਆਇਲ। ਅਤੇ ਇੱਕ ਬੰਦਾ ਨਿਊ holland ਦਾ ਉਹ ਪਹੁੰਚ ਚੁੱਕਿਆ, ਇਹ ਵੀ ਬਾਈ ਦਾ ਕਸਟਮਰ ਆ। ਉਹ ਵੀ ਸੱਜਣੋ ਬਾਈ ਕੋਲ ਇੱਕ ਬੰਦਾ ਹੋਰ ਆ ਗਿਆ ਸਰਵਿਸ ਕਰਾਉਣ ਸਾਡੇ ਪਿੰਡ ਦੇ ਨਿਊ holland ਛੱਤੀ ਦੀ। ਅਤੇ ਬਾਈ ਬਾਈ ਦੀ ਵਰਕਸ਼ਾਪ ਸਰਹੰਦ ਆ, ਜਾਣੀ ਕਿ ਬਾਈ ਜਿੱਥੇ ਬਾਈ ਨੂੰ ਫੋਨ ਕਰੋ ਬਾਈ ਉੱਥੇ ਹੀ ਪਹੁੰਚ ਜਾਂਦਾ, ਖੇਤ ਦੇ ਵਿੱਚ ਹੀ ਬਾਈ ਸਾਰਾ ਕੰਮ ਕਰ ਦਿੰਦਾ। ਤੁਸੀਂ ਦੇਖੋ ਬਾਈ ਦੇ ਸਾਰੇ ਟੂਲ ਜੋ ਵੀ ਸਿਸਟਮ ਆ ਸਾਰਾ ਬਾਈ ਗੱਡੀ ਦੇ ਵਿੱਚ ਹੀ ਰੱਖਦਾ। ਅਤੇ ਸਰਵਿਸ ਬਾਈ ਹੁਣ ਲੱਗਿਆ ਹੋਇਆ ਬਾਈ ਕਰਨ। ਅਤੇ ਬਾਈ ਬਸ ਹੁਣ ਮਸ਼ੀਨਾਂ ਦਾ ਤੇਲ ਪਾਣੀ ਹੋ ਗਿਆ ਪੂਰਾ, ਬਾਈ ਡਰਮ ਤੇਲ ਚੜ੍ਹਾ ਰਹੇ ਨੇ ਮੁੰਡੇ, ਬਸ ਮਸ਼ੀਨਾਂ ਵੀ ਲੱਗੀਆਂ ਬਾਈ ਤੋਰਨ ਪੰਜ ਦਸ ਮਿੰਟ ਦੇ ਵਿੱਚ ਵਿੱਚ।
ਉਹ ਗੇਅਰ ਨੁੱਕਣ ਦਾ ਨਾ ਮਾੜਾ ਦੰਦਾ ਨਹੀਂ ਫੜਦਾ, ਥੋੜਾ ਮਾੜਾ ਅੱਗੇ ਕਰਕੇ ਜਦੇ ਬੈਕ ਪਾ ਲੈ, ਇੱਕ ਮਿੰਟ ਲੱਗਣਾ।
ਉਹ ਦੰਦੇ ਦੇ ਮੂਹਰੇ ਨਹੀਂ ਆਉਂਦੀ, ਦੰਦਾ ਅੱਗੇ ਪਿੱਛੇ ਨਹੀਂ ਆਉਂਦਾ ਉਹਦੇ।
ਓਕੇ ਓਕੇ ਠੀਕ ਹੈ ਜੀ,
ਜਿਵੇਂ ਗੇਅਰ ਨਹੀਂ ਪੈਂਦਾ ਹੈਗਾ, ਉਹਨੂੰ ਬਸ ਛੱਡ ਕੇ ਦੁਬਾਰਾ ਪਾ ਲਿਆ ਕਰ ਬਸ ਕਈ ਵਾਰ।
ਬਿਲਕੁਲ।
ਨਾ ਗੇਰ ਤਾਂ ਪੈਂਦਾ
ਬਾਕੀ ਸੋਢੀ ਸਾਹਿਬ
ਲੋ ਜੀ
ਖੜਾ ਕਰੇ ਨਾ।
ਇੰਜੀਨੀਅਰ, ਸੀਨੀਅਰ ਬੰਦੇ ਹੈਗੇ ਸੋਢੀ ਸਾਹਿਬ, ਇਹਨੂੰ
ਵੀਰ ਪਾ ਰਿਹਾ ਤੇਲ।
ਨਾ ਨਾ, ਸੀਨੀਅਰ ਇਹੀ ਨੇ,
ਪੁੱਛ ਲਿਓ।
ਸੋਢੀ ਬਾਈ ਸੀਨੀਅਰ ਬੰਦਾ ਹੈ, ਤੁਹਾਡੀ ਇੰਜੀਨੀਅਰ ਇੰਜੀਨੀਅਰ ਬੰਦਾ ਬਾਈ ਇਹ।
ਸੀਨੀਅਰ ਹੁਣ ਕੁਝ ਨਹੀਂ ਹੋਈ।
ਹਾਂਜੀ ਸੋਢੀ ਸਾਹਿਬ, ਕਿੰਨੀ ਕੁ ਵੱਢੀ ਗਈ,
ਬਸ ਦੋ ਕਿੱਲੇ ਰਹਿ ਗਏ, ਬਸ ਥੋੜਾ ਹੀ ਕੰਮ।
ਕਿਵੇਂ ਰਿਹਾ ਝਾੜ ਝੂੜ?
ਨਹੀਂ ਝਾੜ ਵੀ ਫਿਰ ਕੁਛ ਨਾ ਪੁੱਛ, ਝਾੜ ਤਾਂ ਬਹੁਤ ਮੰਦਾ।
ਉਹ ਸਾਡੇ ਲਵੇ ਇੱਕ ਖੇਤ ਆ ਤੇਰਾ ਸਾਲ ਜਮੀ ਹੀ ਕਾਲਾ ਹੋਇਆ ਪਿਆ ਇੱਧਰ ਹੈ ਨਾ।
ਹੂੰ ਤਾਂ ਰਾਵਣ ਫਿਰਨਾ ਪੈਣਾ ਸਾਨੂੰ। ਰਾਵਣ ਰਾਵਣ ਫਿਰ ਗਿਆ ਉੱਤੇ ਦਾ, ਰਾਵਣ ਫਿਰ ਗਿਆ ਉੱਤੇ ਦਾ।
ਰੱਬ ਨੇ ਐਤਕੀ ਤਾਂ ਰੱਬ ਨਾਲ ਹੀ ਕੰਮ ਹੋਇਆ ਪਿਆ ਬਾਈ ਯਾਰ, ਬਿਲਕੁਲ ਰੱਬ ਨਾਲ ਹੀ ਕੰਮ ਹੋ ਗਿਆ।
ਕਹਿੰਦਾ ਤੇਰਾ ਰਾਵਣ ਫਿਰ ਗਿਆ।
ਵਾਧੇ ਘਾਟੇ ਵਾਧੇ ਘਾਟੇ ਬੰਦਿਆਂ ਨਾਲੇ ਆ।
ਉਹਨਾਂ ਦਾ ਧੰਨ ਜਿਗਰਾ ਜਿਨ੍ਹਾਂ ਜਿਹਨਾਂ ਦੇ ਕੁਝ ਵੀ ਨਹੀਂ ਰਿਹਾ।
ਬਿਲਕੁਲ ਬਿਲਕੁਲ।
ਟਰੈਕਟਰ ਬਰਮੇ ਮਾਰ ਮਾਰ ਕੇ ਟਰੈਕਟਰ ਲੱਭ ਰਹੇ ਨੇ।
ਹੂੰ
ਪੰਦਰਾਂ ਫੁੱਟ ਦਾ ਬਰਮਾ ਮਾਰਿਆ ਬੰਦੇ ਨੇ, ਤਾਂ ਟਰੈਕਟਰ ਤੇ ਜਾ ਕੇ ਲੱਗਿਆ।
ਸਹੀ ਗੱਲ ਹੈ।
ਫਿਰ ਦੇਖੋ ਕਿ ਜੇਸੀਬੀ ਨਾਲ ਕੱਢਿਆ ਬਾਹਰ।
ਚਲੋ ਆਪਾਂ ਤਾਂ ਫੇਰ ਵੀ ਠੀਕ ਆ, ਚਾਹੇ ਜਿੰਨੇ ਜੋ ਵੀ ਹੋ ਰਹੀ ਆ ਉਹ ਤਾਂ ਰਹੀ ਆ, ਉਸ ਕਾਰਨ ਉਹ ਬੰਦਿਆਂ ਦਾ ਵਿਚਾਰਿਆਂ ਦਾ ਹਾਲ ਹੈ ਨਾ, ਇਹਨਾਂ ਦਾ ਸਾਰਾ ਕੁਛ ਹੀ ਰੁੜ ਗਿਆ ਵਿਚਾਰਿਆਂ ਦਾ। ਜੀ ਮਿੱਤਰੋ ਟਰੈਕਟਰ ਹੋ ਗਿਆ ਆਪਣਾ ਸਟਾਰਟ, ਦੇਖੋ ਤਾਂ ਇੱਕ ਗੱਲ ਆ ਬਾਈ, ਸਰਵਿਸ ਕਰੇ ਨਾਲ ਦੇਖ ਲੈ ਟਰੈਕਟਰ ਦੀ ਆਵਾਜ਼ ਦਾ ਫਰਕ ਪੈ ਜਾਂਦਾ ਹਨਾ। ਦੇਖੋ ਤਾਂ ਜੀ
ਆ ਕਿੱਥੇ ਮੋੜ ਤੇ ਲੰਘ ਗਿਆ ਹੈ।
ਗੱਲਬਾਤ ਓਕੇ ਆ।
ਛੋਟੀ ਬਾਹਰ ਰਿੰਗ ਵਿੱਚ ਨਾ ਲੀਕ ਆ ਤਾਂ।
ਆਹ ਫਿਲਟਰ ਦਾ ਫਰਕ ਆ ਯਾਰ, ਇਹਦਾ ਬਾਲ ਆ ਇੱਥੇ ਮੇਰੇ ਵਾਲੇ ਦਾ ਉੱਤੇ ਆ, ਇਹਦਾ ਉੱਤੇ ਆ।
ਕਿਵੇਂ
ਆਹ ਫਿਲਟਰ ਦਾ
ਇਹ ਖੜਾ ਤਾਂ ਹੈਗਾ ਉਹਦਾ ਦੇਖ।
ਠੀਕ ਆ। ਹਾਂ ਵੀ
ਕੀ ਤੂੰ ਵੀ ਉਲਝਿਆ ਹੀ ਫਿਰਦਾ ਮੇਰੇ ਯਾਰ।
ਦੇਖੀ
ਆਹ ਫਿਲਟਰ ਦਾ ਨਹੀਂ ਆ ਜਿਹੜਾ ਆਹੀ ਚੀਜ਼ ਆ ਨਾ, ਇਹਦਾ ਇਹਦਾ ਕਹਿ ਰਿਹਾ ਮੈਂ।
ਉਹ ਇੰਜਣ ਦਾ ਮਤਲਬ ਇੱਥੇ ਸੇਮ ਆ, ਸੇਮ ਆ।
ਆਹੀ ਫਿਲਟਰ ਉੱਥੇ ਹੀ ਆ, ਉਹਦਾ ਡਿਜ਼ਾਈਨ ਹੋਰ ਆ ਥੋੜਾ।
ਤੇਰੇ ਨਾਲ ਤੇਰੀ ਢੋਲਕੀ ਆ ਉੱਪਰ ਨੂੰ ਚਲੇਗੀ ਇਹ ਆ ਫਰਕ।
ਹਾਂ ਠੀਕ ਆ, ਉਹਦਾ ਫਰਕ ਪੈ ਗਿਆ ਹੋ ਗਿਆ। ਹਾਂ
ਉਹ ਫਰਕ ਤੈਨੂੰ ਭੁਲੇਖਾ ਲੱਗਦਾ।
ਬਿਲਕੁਲ ਬਿਲਕੁਲ।
ਕਿਆ ਰਿੰਗਲੀ ਕਿ ਥੱਲੇ ਵਾਲਾ?
ਇੱਧਰ ਲਾ ਯਾਰ ਵੀਰ ਇੱਕ, ਉਹ ਕੱਲ
ਕੱਲ ਪਾਇਆ ਵੀ ਤਾਂ ਮੈਂ ਉਹ ਸਾਲਾ
ਪੰਪ ਵਾਲਾ।
ਪਾਇਆ ਤਾਂ ਲੋਟ ਨਹੀਂ ਆਇਆ ਮੈਨੂੰ ਲੱਗਦਾ।
ਇੱਕ ਤਾਂ ਉਹ ਹੈ, ਉਹਦਾ ਸਾਈਜ਼ ਹੋਰ ਆ। ਦੇਖੀ ਵੀਰ ਮਾੜਾ ਜਿਹਾ,
ਉਹ ਥੋੜਾ ਨਾ ਟੱਕਰ ਵਾਲਾ ਚਾਹੀਦਾ ਰਿੰਗ ਉਹ।
ਤੁਸੀਂ ਇਹਨੂੰ ਮੋਡੀਫਾਈ ਕਰਾ ਲਓ।
ਮੋਡੀਫਾਈ ਬਾਈ ਤੋਂ ਹੀ ਕਰਾਵਾਂਗੇ, ਵੀਰ ਕਹਿੰਦਾ ਕਰ ਦੂੰਗਾ ਮੈਂ।
ਤੈਨੂੰ ਨਹੀਂ ਮਾਨ ਹੈਗਾ।
ਹੁਣ ਫੇਰ ਇਹਨੇ ਤੇਲ ਕੱਢਿਆ।
ਕੱਸ ਕੇ ਨਾ ਦੇਖ ਲਈ ਇੱਲ ਕੀ ਆ ਵਿੱਚੇ ਪਈ ਐਲ ਕੀ।
ਫੋਰਮੈਨ ਫੇਲ ਫੇਲ ਹੋ ਗਈ ਫੋਰਮੈਨ ਨਹੀਂ ਤੇਰੀ। ਠਾ ਦੀ ਮੈਂ
ਸਾਡਾ ਤਾਂ ਭੱਜ ਗਿਆ ਅੱਧਾ ਕੰਮ ਹਟ ਕੇ ਭੱਜ ਗਿਆ, ਹੁਣ ਕੀ ਕਰੀਏ ਭਾਈ।
ਹਾਂ ਸਹੀ ਗੱਲ ਆ, ਇਹਦਾ ਤਾਂ ਪੂਰਾ ਕੰਮ ਕਰਿਆ ਹੋਇਆ ਬਾਈ।
ਜਿਹਦੇ ਏਜੰਸੀ ਲਈ ਏਜੰਸੀ ਵਾਲਾ ਭੱਜ ਗਿਆ, ਫੋਰਮੈਨ ਲਿਆ ਫੋਰਮੈਨ ਭੱਜ ਗਿਆ, ਉਹ ਜਾਂ ਜੌਂਡੀਅਰ ਭੱਜ ਗਿਆ ਹੈ।
ਦੋ ਕੰਮ ਤਾਂ ਅਸੀਂ ਅੱਜ ਇਹਦੇ ਕਰਤੇ,
ਭਰਾਵਾ, ਮੈਂ ਤਾਂ ਨਹੀਂ ਭੱਜਿਆ, ਮੈਂ ਜੱਟ ਸੌਦਾ ਜਿੱਥੇ ਮਰਜ਼ੀ ਪੱਟ ਕੇ ਲੱਗਿਆ।
ਬਾਈ ਖੜਿਆ, ਤੂੰ ਕਰਾ ਦੱਸ ਕਿਆ ਕਰਾਉਣਾ।
ਉਹ ਤਾਂ ਅੱਜ ਕਰਤੇ ਸੀ ਨੇ।
ਦੁਨੀਆ ਭੱਜ ਜਾਂਦੀ ਹੈ, ਮੈਂ ਨਹੀਂ ਭੱਜਦਾ ਹੈ।
ਠੀਕ ਹੈ।
ਉਹਦਾ ਬਾਈ ਕਹਿੰਦਾ ਜੌਂਡੀਅਰ ਪਾਇਲਟ ਬਾਬੂ ਜੌਂਡੀਅਰ ਵਾਲੇ ਤੋਂ ਪਹੁੰਚ ਗਏ।
ਸਹੀ ਗੱਲ ਆ।
ਕਿਹੜਾ ਚਾਹੁੰਦੀ ਹੈ ਆਉਂਦੀ ਹੈ?
ਉਹ ਯਾਰ ਉਹ ਹੈ ਨਹੀਂ ਦਾ ਉਹ ਤੇਰਾ ਕੀ ਦਾ ਉਹਦਾ ਨਾਂ ਗਿੰਨੀ।
ਸ਼ੈਲੀ ਸ਼ੈਲੀ ਕਿਹੜਾ
ਉਹ ਯਾਰ ਭਲਾ ਹੀ ਨਾ ਆਉਂਦਾ ਯਾਰ, ਜਿਹੜਾ ਜੌਂਡੀਅਰ ਵਾਲੇ ਦੇ ਵਗ ਗਿਆ ਦਾ ਯਾਰ।
ਉਹ ਬਲਸੂਏ ਵਾਲਾ ਤਾਂ ਨਹੀਂ, ਇੱਕ ਬਲਸੂਏ ਦਾ ਵੀ ਤਾਂ।
ਨਹੀਂ ਨਹੀਂ ਨਹੀਂ
ਉਹ ਬਲੋਲਪੁਰ ਵਾਲਾ ਤਾਂ ਨਹੀਂ ਇੱਕ?
ਨਹੀਂ ਯਾਰ, ਉਹਨੂੰ ਪਾਇਲਟ ਬਾਬੂ ਇਹਨਾਂ ਨੇ ਨਾਂ ਰੱਖਿਆ ਉਹਦਾ ਪਾਇਲਟ ਬਾਬੂ।
ਤੂੰ ਤਾਂ ਉਹਨੂੰ ਕਹੀ ਜਾਂਦਾ ਯਾਰ।
ਅੱਛਾ
ਕਿਹੜਾ ਯਾਰ? ਸ਼ੈਲੀ ਦਾ ਇੱਕ ਤਾਂ ਜਖਵਾਲੀ ਦਾ ਨਾਲ ਲਾ ਲੈਂਦਾ।
ਨਹੀਂ ਯਾਰ ਜਖਵਾਲੀ ਦਾ
ਇੱਕ ਦਿਨ ਨਾ
ਨਹੀਂ ਵੀਰ, ਫਿਰ ਉਹਦੇ ਨਾਲ ਕੋਈ ਜ਼ੋਰ ਜ਼ੋਰ ਚ ਤਾਂ ਨਹੀਂ ਕੋਈ ਫਰਕ ਪੈਂਦਾ?
ਕੰਪਨੀ ਦੀ ਆਉਂਦੀ ਹੈ, ਕੰਪਨੀ ਦੀ ਕਿੱਟ ਆਉਂਦੀ ਹੈ ਵੀਰ,
ਨਾ ਫਿਰ ਇਹ ਉਹਦੀ
ਅੱਛਾ ਜੀ,
ਵਿੱਚ ਲੇਬਰ ਪਾ ਕੇ ਸਤਾਰਾਂ ਹਜ਼ਾਰ ਰੁਪਏ ਲਵਾਂਗੇ। ਸੱਤਰ ਦੀ ਸਪੀਡ ਆਊਗੀ, ਗੱਡੀ ਦੇ ਨਾਲ ਚੱਲੂਗਾ ਟਰੈਕਟਰ।
ਟਾਪ ਵਾਲੀ ਉਹ
ਸੱਤਰ ਦੀ ਸਪੀਡ ਤੇ ਜੀ।
ਹਾਂਜੀ ਹਾਂ, ਟਾਪ ਭਰਤੀ ਆ,
ਟਾਪ ਵਾਲੀ ਉਹ ਪਾਉਣੀ ਪਊਗੀ ਇਕੱਲੀ ਖੇਤ 'ਚ, ਜਿਵੇਂ ਆਪਾਂ ਚੌਥੇ ਲੋਹ 'ਚ ਕੰਮ ਕਰਨਾ,
ਕੋਈ ਚੱਕਰ ਨਹੀਂ। ਚੌਥਾ ਲੋ ਪਹਿਲਾ ਹੀ ਜੋ ਸਭ ਕੁਝ ਚੱਲੂਗਾ ਵੀਰੇ, ਕੱਲੀ ਰੋਡ ਸਪੀਡ ਵਧੂਗੀ ਤੇਰੀ ਬਸ।
ਦੂਇਆਂ ਦੀ ਸਪੀਡਾਂ ਤਾਂ ਉਹੀ ਰਹਿਣਗੀਆਂ। ਚੌ ਚੌਥੇ ਚੌਥੇ ਵਾਲੀ ਵਧੂਗੀ, ਦੋ ਤਾਂ ਤਿੰਨ ਤਾਂ ਉਹੀ ਰਹਿਣਗੀਆਂ।
ਹਾਂਜੀ ਹਾਂ, ਸੱਤਰ ਦੀ ਸਪੀਡ ਕਰਕੇ ਦਊਂਗਾ। ਜੇ ਦੋ ਹਜ਼ਾਰ ਬਾਈ ਸੌ ਚਲਾਊਂਗਾ ਤਾਂ ਪੰਜਾਹ ਪਲੱਸ ਹੀ ਆਊਗਾ।
ਹੂੰ
ਅੱਛਾ ਜੀ।
ਆਪਾਂ ਤਾਂ ਉਹ ਇੰਨਾ ਤਾਂ ਚੱਲ ਭਜਾਉਣਾ ਨਹੀਂ ਹੁੰਦਾ ਫੇਰ ਵੀ।
ਨੰਬਰ ਲੈ ਲਾ, ਕਰਿਆ ਹੋਇਆ ਮੇਰਾ ਮੋਹਾਲੀ ਕਰਿਆ ਹੋਇਆ ਨੰਬਰ ਦਿੰਦਾ ਤੈਨੂੰ ਮੈਂ, ਉਹਨਾਂ ਗੱਲ ਕਰ
ਹਾਂ
ਕੋਈ ਸਾਈ
ਲਈ।
ਚੱਲ
ਸੂਈ ਕੋਈ ਅੰਦਰੋਂ
ਲੋ
ਕੋਈ ਫਰਕ ਨਹੀਂ ਪੈਂਦਾ।
ਕੁਛ ਨਹੀਂ
ਬਾਈ, ਇਹ ਬਾਈ ਜੀ ਦੀ ਦੁਕਾਨ ਵਰਕਸ਼ਾਪ ਸਰਹੰਦ ਆ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਕਿੰਨਾ?
ਮੇਰਾ ਤਰਾਨਵੇਂ ਇਕਹੱਤਰ ਇਕਹੱਤਰ ਤਰਾਨਵੇਂ ਇਕਹੱਤਰ ਅਠਾਸੀ ਅੱਠ ਸੌ ਟ੍ਰਿਪਲ ਏਟ ਡਬਲ ਜ਼ੀਰੋ
ਇੱਕ ਮਿੰਟ। ਹਾਂਜੀ, ਤਰਾਨਵੇਂ ਇੱਕ ਸੌ ਇਕਹੱਤਰ ਜੀ, ਤਰਾਸੀ ਅਠਾਸੀ ਅੱਠ ਸੌ।
ਅਠਾਸੀ ਅੱਠ ਸੌ।
ਠੀਕ ਆ ਜੀ, ਠੀਕ ਆ, ਠੀਕ ਆ। ਲੋ ਜੀ ਬਾਈ, ਕਿਸੇ ਨੇ ਕੰਮ ਕਰਾਉਣਾ holland ਦਾ, ਬਾਈ ਸਪੈਸ਼ਲਿਸਟ ਆ, ਬਾਈ ਨੂੰ ਕਾਲ ਕਰੋ,
ਉਹ ਬੰਦੇ ਨਾ ਉਹ
ਇੱਕ ਹੋਰ ਰਹਿ ਗਿਆ ਕੰਮ ਆਪਣਾ,
ਜੋ ਮਰਜ਼ੀ ਜਾਣਕਾਰੀ ਬਾਈ ਤੋਂ ਲਓ, ਹਨਾ।
ਜਾਂਦੇ ਆਨੰਦਪੁਰ ਜਿਹੜਾ ਫਿਲਟਰ ਪਾਉਣਾ ਹੈਗਾ ਪਿਆ।
ਰਹਿ ਗਿਆ ਆਪਣਾ ਫਿਲਟਰ ਚੇਂਜ ਕਰਨਾ ਯਾਰ।
ਹਾਂ, ਇਹਦਾ ਕਾਰੋਬਾਰ ਆ।
ਲੋ ਜੀ, ਫਿਲਟਰ ਵੀ ਆਪਾਂ ਕਰਤਾ ਆਪਣਾ ਚੇਂਜ। ਬਾਈ ਕਹਿੰਦਾ ਪੰਜ ਸਾਲ ਲੋੜ ਨਹੀਂ ਹੈਗੀ ਫਿਰ ਫਿਲਟਰ ਦੀ, ਵੀ ਫਿਲਟਰ ਥੋੜ੍ਹਾ ਜਿਹਾ ਆਪਣੇ ਦਾ ਬਾਈ ਖਰਾਬ ਹੋਇਆ ਹੋਇਆ ਸੀ, ਮੈਂ ਚੱਲ ਬਦਲ ਦੋ ਇਹ ਵੀ ਹੁਣ।
ਮੈਂ ਤਾਂ ਦੇਖਿਆ ਵੀ ਜਿਵੇਂ ਝੋਲਾ ਦਿੱਤਾ
ਇਹ ਹੁਣ ਪੰਜ ਸਾਲ ਲੋੜ ਨਹੀਂ ਹੈ, ਬਾਈ ਕਹਿੰਦਾ ਫਿਲਟਰ ਚੇਂਜ ਕਰ ਦਿਓ ਇੱਕ ਵਾਰੀ।
ਉਹ ਤੂੰ
ਅਤੇ ਲੋ ਜੀ ਬਾਈ, ਇਹ ਵੀ ਓਰੀਜਨਲ ਸੀ ਐਨ ਐਚ ਦਾ।
ਠੀਕ ਕਰ ਲਿਓ,
ਅਤੇ ਦੇਖੋ
ਖਤਮ ਹੋ ਗਿਆ।
ਇਹ ਵੀ ਓਰੀਜਨਲ ਬਾਈ ਜੀ ਸੀ ਐਨ ਐਚ ਦਾ।
ਭੁਰ ਗਿਆ ਸਾਈਡ ਬੰਦੇ ਬਾਈ, ਭੁਰਨ ਲੱਗੇ ਸਮਝ ਖਤਮ ਹੈ।
ਅਤੇ ਬਾਕੀ ਬਾਈ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੋਗ ਦੇ ਵਿੱਚ। ਆ ਮਸ਼ੀਨਾਂ ਲੱਗੀਆਂ ਬਾਈ ਜੀ ਤੋਰ ਨੂੰ, ਡੀਜ਼ਲ ਡੂਜ਼ਲ ਹੋ ਗਿਆ ਫੁੱਲ ਦੋਏ ਗੱਡੀਆਂ 'ਚ, ਟਰੈਕਟਰ ਦੀ ਵੀ ਸਰਵਿਸ ਹੋ ਗਈ।
ਕੋਈ ਚੱਕਰ ਨਹੀਂ, ਜਿੱਦਣ ਬਣਾ।
ਕਿ ਮਿਲਦੇ ਹਾਂ ਬਾਈ ਕੱਲ੍ਹ ਨੂੰ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।